ਮੁੱਖ ਮੰਤਰੀ ਦੇ ਨਾਲ ਜਿਹੜੀ ਮੀਟਿੰਗ ਹੋ ਰਹੀ ਸੀ ਚੰਡੀਗੜ੍ਹ 'ਚ ਉਹਦੇ 'ਚ ਜੋ ਮੁੱਖ ਮੰਤਰੀ ਸਾਹਿਬ ਦਾ ਬਰਤਾਰਾ ਸੀ ਜਥੇਬੰਦੀਆਂ ਦੇ ਨਾਲ ਬੜਾ ਨੰਨ੍ਹਣ ਗਿਆ। ਇਹ ਆ ਜਰੂਰ ਜਾਂਦਾ ਕਿ ਗੁੱਸੇ 'ਚ ਦਿੱਤੇ ਆ ਗਿਆ। ਪਰ ਮੈਂ ਕਹਿ ਸਕਦਾ ਕਿ ਅੱਜ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਕੁਝ ਕਸ਼ਸ਼ੀਆਂ ਵੀ ਕਰ ਰਹੀ ਹੈ। ਹਰ ਜਿੱਤੇ ਬੋਧ ਹਤੇ ਔਰ ਨੌਜਵਾਨ ਜਿਹੜਾ ਓਵਰਡੋਜ਼ ਦੇ ਨਾਂ ਨਸ਼ੀਆਂ ਦੇ ਨਾਲ ਅਗਸਤ ਆਵਾਤਾਰਾਂ ਦੇ ਪੜਤਿਆਂ ਲੋਕ ਟਿੱਕਣਾ ਓਵਰਡੋਜ਼ ਹੀ ਯਾ ਟੀਕੇ ਲਾ ਕੇ ਮਰਦਾ ਕੇਂਦਰ ਦੀ ਸਰਕਾਰ ਔਰ ਚਾਹੇ ਪੰਜਾਬ ਦੀ ਦੋਹੇ ਸਰਕਾਰਾਂ ਜ਼ਿੰਮੇਵਾਰ ਨੇ ਔਰ ਸ਼ਿਰਦ ਹੋ ਕੇ ਔਰ ਅਸੀਂ ਦੇਖਦੇ तकरीबन ਡੱਲਾ ਸਾਹਿਬ ਯਾਰੀਕੇ ਬਾਦਰ ਤੇ ਬੈਠੇ ਬਾਦਰ ਤੇ ਮਰਨ ਵਰਤ ਤੇ ਬੈਠੇ ਨੇ ਤਕਰੀਬਨ 100 ਦਿਨ ਹੋ ਗਏ ਨਾ ਕੇਂਦਰ ਦੀ ਸਰਕਾਰ ਦੇ ਕੰਨਾਂ 'ਚ ਜੂੰਨ ਸਰਕੀ ਹੈ ਨਾ ਪੰਜਾਬ ਦੀ ਪੰਜਾਬ ਦੇ ਮੁੱਖ ਮੰਤਰੀ ਨੇ ਬੁਲਾਏ ਜਰੂਰ ਔਰ ਉਹਨਾਂ ਨੂੰ ਬੇਆਬਰੀ ਹੋ ਕੇ ਉਹਨਾਂ ਨੂੰ ਕੱਢਿਆ ਔਰ ਆਪ ਮੀਟਿੰਗ ਚੋ ਗੁੱਛੇ ਚੋ ਹੋ ਕੇ ਚਲੇ ਗਏ ਬਸ ਨਿੰਦਣਯੋਗ ਹੈ ਇਸ ਲਈ ਇਹਨਾਂ ਨੂੰ ਚੇਤੇ ਰਹਿਣਾ ਚਾਹੀਦਾ ਕਿ ਆਪ ਆਲਿਆਂ ਨੂੰ ਜੇ ਲੋਕ ਕਾਂਗਰਸ ਅਤੇ ਅਕਾਲੀਆਂ ਨੂੰ ਬਦਲਾ ਸਕਦੇ ਨੇ ਸਾਹ ਤੋਂ ਹੱਦ ਵੀ ਦੂਰ ਨਹੀਂ ਹੈ ਤੁਹਾਨੂੰ ਸਬਕ ਸਿੱਖਣਾ ਹੈ ਦਿੱਲੀ ਦੀ ਸਰਕਾਰ ਨਾਲ ਖਾਰ ਤੋਂ ਬਾਅਦ ਦਿੱਲੀ ਦੇ ਲੋਕਾਂ ਨੂੰ ਜਿਹੜਾ ਕੇਜਰੀਵਾਲ ਤੇ ਦਿੱਲੀ ਮਾਡਲ ਦੀਆਂ ਗੱਲਾਂ ਕਰਦੇ ਸੀ ਬੜਾ ਮਾਣ ਕਰਦੇ ਸੀ ਔਰ ਉਹ ਮਾਡਲ ਪੰਜਾਬ ਚ ਲਾਉਣਾ ਚਾਹੁੰਦੇ ਨੇ ਦਿੱਲੀ ਚ ਤਾਂ ਮਾਡਲ ਲੋਕਾਂ ਨੇ ਰਿਜੈਕਟ ਕਰਤਾ ਔਰ ਤੁਸੀਂ ਸੋਚਿਓ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਪੰਜਾਬ ਦੇ ਲੋਕਾਂ ਨੇ ਜਿਵੇਂ ਸਾਡੀ ਪਾਰਟੀ ਨੂੰ ਇੱਕ ਪਾਸੇ ਕਰ ਦਿੱਤਾ ਸੱਤਾ ਚੋਂ ਤੁਹਾਡੇ ਵੀ ਦਿਨ ਦੂਰ ਨਹੀਂ ਹੈ ਇਸ ਲਈ ਹੋਸ਼ ਕਰੋ ਔਰ ਪੰਜਾਬ ਦੇ ਲੋਕਾਂ ਨਾਲ ਹਰ ਵਰਗ ਦੇ ਲੋਕਾਂ ਨਾਲ ਕੀਤੇ ਹੋਏ ਵਾਅਦੇ ਕਿਆ ਹੈ ਕਿਸਾਨ ਖੇਤੋ ਮਜ਼ਦੂਰਾ ਦੇ ਨਹੀਂ ਬੇਰੋਜ਼ਗਾਰੀ ਦਾ ਮਸਲਾ ਹੈ ਨਸ਼ਿਆਂ ਦਾ ਮਸਲਾ ਹੈ ਸਕਾਲਰਸ਼ਿਪ ਦੇ ਇਸ਼ੂ ਦਾ ਮਸਲਾ ਹੈ ਯੋਨੀ ਸਰਟੀਫਿਕੇਟਾਂ ਦਾ ਹੈ ਔਰ ਗਰੀਬ ਲੋਕਾਂ ਦੇ ਨਰੇਗਾ ਦਾ ਮਸਲਾ ਇਹ ਸਾਰੇ ਇਹ ਮਸਲੇ ਜਿਹੜੇ ਆਹ ਪੈਰ ਦੇ ਆਧਾਰ ਤੇ ਉੱਤੇ ਸੀ ਉਸੇ ਦੂਰ ਪਰੋ ਇਹ ਮੈਂ ਬੇਨਤੀ ਕਰਾਂਗਾ ਮਾਨ ਸਾਹਿਬ ਔਰ ਸਪਾਰਟੀ ਸੁਪਰਮੋ ਔਰ ਸੈਨੀਟਰ ਦੀ ਸਰਕਾਰ ਮੋਦੀ ਸਾਹਿਬ ਨੂੰ ਵੀ ਕਿ ਪੰਜਾਬ ਵੱਲ ਧਿਆਨ ਦਿਓ ਪੰਜਾਬ ਦਾ ਸੂਬਾ ਬਾਡਰ ਦਾ ਸੂਬਾ ਔਰ ਪੰਜਾਬ ਜਿੱਥੇ ਕਰਜ਼ਿਆਂ ਤੇ ਸਰਕਾਰਾਂ ਨੇ 3 ਲੱਖ ਕਰਜ਼ਾ ਲੈ ਕੇ ਲੋਕਾਂ ਨੂੰ ਰਾਹਤ ਲੋਕਾਂ ਨੂੰ ਸਬਸਿਡੀਆਂ ਲੋਕਾਂ ਨੂੰ ਲਵਾ ਬਣੇ ਇਹ ਸਹੂਲਤਾ ਦਿੰਦੇ ਨੇ ਪਰ ਉਧਰ ਦੂਸਰੇ ਪਾਸੇ ਵੀ ਧਿਆਨ ਦੇਣ ਦੀ ਜ਼ਰੂਰਤ ਹੈ ਜਿੱਥੇ ਪੰਜਾਬ ਦਾ ਹਰ ਪਿੰਡ ਦਾ ਹਰ ਨਾਗਰਿਕ ਕਰਜ਼ੇ ਦੇ ਬੋਝ ਥੱਲੇ ਹੈ ਜੇ ਸਰਕਾਰ 3 ਲੱਖ ਕਰੋੜ ਰੁਪਏ ਦੇ ਕਰਜ਼ਾ ਲੈ ਚੁੱਕੀ ਹੈ ਔਰ ਗਾਹਾਂ ਕਰਜ਼ਿਆਂ ਤੇ ਇਹ ਉਲਾਇਤੇ ਆ ਬਿਜਲੀ ਦੀ ਸਬਸਿਡੀ ਦੂਸਰੀ ਫਰੀ ਸਰਵਿਸ ਔਰ ਜਿੱਥੇ ਟਾਇਰ ਪਾਉਣ ਨੂੰ ਟਰਾਂਸਪੋਰਟ ਜਗਤ ਅ ਬਸਾਈ ਟਾਇਰ ਪਾਉਣ ਨੂੰ ਪੈਸੇ ਨਹੀਂ ਹੈ ਇਹ ਜੇ ਮਸਲੇ ਬਹੁਤ ਖੜੇ ਨੇ ਇਸ ਲਈ ਬੇਨਤੀ ਆ ਜਿਹੜਾ ਕਿਸਾਨਾਂ ਨਾਲ ਵਰਤੀਰਾ ਕੀਤਾ ਹੈ ਦਾ ਪੰਜਾਬ ਦੀ ਸਰਕਾਰ ਮੁੱਖ ਮੰਤਰੀ ਸਾਹਿਬ ਨੂੰ ਜਿਹੜੇ ਅਧਿਆਪਕ ਦੇ ਬੇਟੇ ਨੇ ਔਰ ਕਿਸਾਨ ਵੀ ਨੇ ਇਹਨਾਂ ਤੋਂ ਬਲਾ ਕੇ ਮਾਫੀ ਮੰਗਣੀ ਚਾਹੀਦੀ ਹੈ ਔਰ ਇਹ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਖੇਤ ਮਜ਼ਦੂਰ ਕਖਾਨਾ ਦੇ ਮਸਲੇ ਬੇਰੋਜ਼ਗਾਰੀ ਦਾ ਮਸਲਾ ਨਸ਼ਿਆਂ ਦਾ ਮਸਲਾ ਗੈਰ ਕਾਨੂੰਨੀ ਸ਼ਰਾਬ ਦੇ ਜੜੀਆਂ ਡਿਸਟਿਲਰੀਆਂ ਚੱਲਦੀਆਂ ਉਹਨਾਂ ਦੋਸ਼ੀਆਂ ਨੂੰ ਦੇ ਖਿਲਾਫ ਕੇਸ ਕਰਨ ਦਾ ਸਕਾਲਰਸ਼ਿਪ ਖਾਨ ਵਾਲਿਆਂ ਦਾ ਇੱਕ ਇਹ ਜਿਹੜੇ ਮਾਥਰੇ ਨੇ ਉਹਨਾਂ ਤੇ ਐਕਸ਼ਨ ਲਵੇ ਨਹੀਂ ਤੁਹਾਡਾ ਵੀ ਹੱਸਰ ਜੋ ਰੀਸੈਂਟਲੀ ਦਿੱਲੀ ਦੇ ਲੋਕਾਂ ਨੇ ਕੀਤਾ ਹੈ ਤੇ ਪੰਜਾਬ ਦੇ ਵਿੱਚ ਵੀ ਲੋਕ ਰਾਜ ਦੇ ਵਿੱਚ ਹੰਕਾਰ ਨਹੀਂ ਹੁੰਦਾ ਸੇਵਾ ਦਾ ਭਾਵਨ ਨਾਲ ਕੰਮ ਕਰਨਾ ਚਾਹੀਦਾ ਮੈਂ ਅਪੀਲ ਕਰਦਾ ਹਾਂ ਦੋਨਾਂ ਸਰਕਾਰਾਂ ਨੂੰ ਕਿ ਸਮਾਂ ਥੋੜਾ ਰਹਿ ਗਿਆ ਕੁਝ ਕਰ ਦੋਗੇ ਤਾਂ ਵੱਜੋਗੇ ਨਹੀਂ ਕਰੋਗੇ ਤਾਂ ਤੁਹਾਡਾ ਵੀ ਹਾਲ ਲੋਕਾਂ ਨੇ ਜਿਵੇਂ ਦੂਸਰਿਆਂ ਨੂੰ ਬਦਲ ਬਦਲਿਆ ਤੋ ਤੁਹਾਨੂੰ ਬਦਲ ਇਹ ਜਿਹੇ ਤਰਖਣਾ ਜੀ ਜ਼ਮਾਨਸਾ ਬੱਫਰ ਲਈ ਗਾ